ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਲੱਖ ਖੁਸ਼ੀਆਂ ਪਾਤਸ਼ਾਹੀਆਂ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦਿੰਦਾ ਤੋ ਪਾਵਨਾ ਹਉਮੈ ਮਿਟਾਉਣ ਜਾਇ, ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੇ। ਪ੍ਰਭ ਨਾਨਕ ਹੁਕਮ ਪਛਾਣੈ, ਸੁਖ ਹੋਵੈ।
ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚੇ ਅੱਜ ਪਿੰਡ ਅਕਾਲਗੜ੍ਹ ਦੇ ਵਿੱਚ, ਜਿੱਥੇ ਕਿ ਅੱਜ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਜਨਮ ਦਿਵਸ ਨੂੰ ਮੁੱਖ ਰੱਖਦਿਆਂ ਹੋਇਆ ਪਿੰਡ ਅਕਾਲਗੜ੍ਹ ਦੇ ਵਿੱਚ ਸਮਾਗਮ ਕਰਵਾਇਆ ਗਿਆ ਹੈ ਤੇ ਉਸ ਦੀ ਜਾਣਕਾਰੀ ਲੈਂਦੇ ਹਾਂ ਮੈਂਬਰਾਂ ਤੋਂ। ਪਹਿਲਾਂ ਤਾਂ ਸਾਰਿਆਂ ਨੂੰ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਤੇ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਜੋ ਅੱਜ ਇਹ ਸਮਾਗਮ ਤੁਸੀਂ ਕਰਵਾ ਰਹੇ ਹੈ, ਕਿਸ ਸੰਬੰਧ ਦੇ ਵਿੱਚ ਜੋ ਸਮਾਗਮ ਹੋ ਰਿਹਾ ਹੈ, ਇਹਦੀ ਜਾਣਕਾਰੀ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਮਾਗਮ ਹੈ, ਇਹ ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਇਹ ਸਮਾਗਮ ਹੈ ਜੋ ਇਹ ਸਾਡੇ ਪਿੰਡ ਦੇ ਲਾਂਗਰੀ ਭਾਈ ਸਾਹਿਬ ਭਾਈ ਧਿਆਨ ਸਿੰਘ ਵੱਲੋਂ ਇਸ ਦਾ ਉਪਰਾਲਾ ਕੀਤਾ ਗਿਆ ਹੈ ਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਸੁਖਮਨੀ ਸਾਹਿਬ ਦੇ ਜਾਪ ਕਰਵਾਏ ਗਏ ਤੇ ਉਪਰੰਤ ਚਾਹ ਪਾਣੀ ਦੇ ਲੰਗਰ ਤੇ ਗੁਰੂ ਘਰ ਦਾ ਲੰਗਰ ਜੋ ਹੈ ਉਹ ਅਤੁੱਟ ਵਰਤੇਗਾ।
ਸੋ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਇਹ ਕਰਵਾਇਆ ਜਾ ਰਿਹਾ, ਜੋ ਸਿੱਖ ਕੌਮ ਦੇ ਮਹਾਨ ਸ਼ਹੀਦ ਹਨ ਬਾਬਾ ਮੋਤੀ ਰਾਮ ਮਹਿਰਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਹਿਣਾ ਚਾਹੁੰਦਾ ਕਿ ਅੱਜ ਜੋ ਮੋਤੀ ਰਾਮ ਮਹਿਰਾ ਜੀ ਦੇ ਸੰਬੰਧ ਵਿੱਚ ਸਾਡੇ ਨਗਰ ਦੇ ਧਿਆਨ ਹਲਵਾਈ ਉਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਜਿਸ ਤੋਂ ਗੁਰਦੁਆਰਾ ਸਾਹਿਬ ਵਿੱਚ ਸੁਖਮਨੀ ਸਾਹਿਬ ਜੀ ਦੇ ਜਾਪ, ਚਾਹ ਪਾਣੀ ਦਾ ਅਤੇ ਰੋਟੀ ਪਾਣੀ ਦਾ ਲੰਗਰ ਕਰਵਾਇਆ ਗਿਆ। ਤੋ ਅਸੀਂ ਇਹਨਾਂ ਦਾ ਬਹੁਤ, ਸਾਡੀ ਨਗਰ ਵੱਲੋਂ ਅਤੇ ਸਾਡੀ ਗ੍ਰਾਮ ਪੰਚਾਇਤ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਤਿਗੁਰਾਂ ਦੀ ਮਹਾਨ ਕਿਰਪਾ, ਸਤਿਗੁਰਾਂ ਦੀ ਬਖਸ਼ਿਸ਼, ਦੂਜੀ ਪਿੰਡ ਅਕਾਲਗੜ੍ਹ ਦੀ ਸਰਬੱਤ ਸੰਗਤਾਂ ਨੇ ਰਲ ਮਿਲ ਕਰਕੇ ਇਹ ਜੋ ਅੱਜ ਉਸ ਮਹਾਨ ਗੁਰੂ ਘਰ ਦੇ ਪ੍ਰੇਮੀ ਬਾਬਾ ਜੀ ਦੇ ਜੋ ਜਨਮ ਦਿਹਾੜੇ ਦੀਆਂ ਪ੍ਰਥਾ ਏ, ਇਹ ਸਾਰੇ ਨਗਰ ਨੇ ਰਲ ਮਿਲ ਕਰਕੇ ਇਹ ਸਮਾਗਮ ਰਚਿਆ ਹੈ, ਕਿਉਂਕਿ ਹੋਣਾ ਵੀ ਇਸੇ ਤਰ੍ਹਾਂ ਚਾਹੀਦਾ ਹੈ, ਕਿਉਂਕਿ ਜਿਹੜੇ ਆਪਣੇ ਮਹਾਂਪੁਰਖ ਨੇ, ਆਪਣੇ ਗੁਰੂ ਸਾਹਿਬਾਨ ਨੇ, ਉਹਨਾਂ ਦੇ ਪ੍ਰਕਾਸ਼ ਦਿਹਾੜੇ, ਉਹਨਾਂ ਦੇ ਜਨਮ ਦਿਹਾੜੇ ਆਪਾਂ ਨੂੰ ਸਾਰੀ ਸੰਗਤ ਨੂੰ ਰਲ ਮਿਲ ਕਰਕੇ ਆਪਾਂ ਨੂੰ ਇਹ ਮਨਾਉਣੇ ਚਾਹੀਦੇ ਨੇ, ਕਿਉਂਕਿ ਜਿਹੜੀ ਅੱਗੇ ਛੋਟੀ ਪਨੀਰੀ ਹੈ, ਆਪਣੇ ਬੱਚੇ ਨੇ, ਸਾਡੀਆਂ ਭੈਣਾਂ ਨੇ, ਸਾਡੇ ਵੀਰ ਨੇ, ਸਾਡੇ ਬਜ਼ੁਰਗ ਨੇ, ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਲੱਗ ਜਾਵੇ ਕਿ ਸਾਡੇ ਜੋ ਮਹਾਂਪੁਰਖ ਨੇ, ਸਾਡੇ ਜੋ ਸਾਡੇ ਵਡੇਰੇ ਨੇ, ਉਹਨਾਂ ਨੇ ਆਪਣੀ ਕੌਮ ਵਾਸਤੇ ਤੇ ਆਪਣੇ ਦੇਸ਼ ਵਾਸਤੇ ਕਿਹੜੀ ਕੁਰਬਾਨੀ ਕੀਤੀ ਹੈ, ਕਿਹੜਾ ਇਹ ਕਾਰਜ ਕੀਤਾ ਹੈ। ਭਾਵੇਂ ਜੋ ਇਹ ਬਾਬਾ ਜੀ ਨੇ ਉਸ ਬਹੁਤ ਦੁਖਦਾਈ ਸਮੇਂ ਦੇ ਵਿੱਚ ਜੋ ਆ ਕਰਕੇ ਇਹ ਸੇਵਾ ਨਿਭਾਈ ਹੈ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਛੋਟੇ ਬੱਚੇ ਜੋ ਜਿਨ੍ਹਾਂ ਨੂੰ ਮਾਤਾ ਗੁਜਰ ਕੌਰ ਜੀ ਉਹਨਾਂ ਦਰਿੰਦਿਆਂ ਨੇ ਕੈਦ ਕੀਤਾ ਹੋਇਆ ਸੀ ਠੰਡੇ ਬੁਰਜ ਦੇ ਵਿੱਚ। ਠੰਡੇ ਬੁਰਜ ਦੇ ਵਿੱਚ ਜਦੋਂ ਕੈਦ ਕੀਤਾ ਸੀ, ਸੋ ਸਤਿਗੁਰਾਂ ਨੇ ਕਿਰਪਾ ਕੀਤੀ ਇੱਕ ਨਿਮਾਣੇ ਜਿਹੇ ਸੇਵਾਦਾਰ ਤੇ, ਜੋ ਸਾਧ ਸੰਗਤ ਜੀ ਅੱਜ ਜਿਨ੍ਹਾਂ ਦੇ ਜਨਮ ਦਿਹਾੜੇ ਨੇ, ਸੋ ਉਹਨਾਂ ਦੇ ਮਨ ਦੇ ਵਿੱਚ ਇਹ ਪਾਈ ਕਿ ਇਹ ਬੱਚਿਆਂ ਨੂੰ, ਮਾਤਾ ਨੂੰ ਇਹ ਦੁੱਧ ਪਿਲਾਇਆ ਜਾਵੇ। ਤਾਂ ਸਾਧ ਸੰਗਤ ਜੀ, ਭਾਵੇਂ ਉਹ ਸਮਾਂ ਬਹੁਤ ਭਿਆਨਕ ਸੀ, ਬਹੁਤ ਮਾੜਾ ਸਮਾਂ ਸੀ, ਚਾਰੇ ਪਾਸੇ ਉਸ ਸਥਾਨ ਦੇ ਪਹਿਰੇਦਾਰ ਉਸ ਦਰਿੰਦੇ ਦੀ ਗਲਾਦ ਲੱਗੀ ਹੋਈ ਸੀ। ਤਾਂ ਸਾਧ ਸੰਗਤ ਜੀ, ਜੋ ਇਹ ਪਰਉਪਕਰਮ ਕੀਤਾ ਹੈ ਉਹ ਬਾਬਾ ਜੀ ਨੇ, ਉਹਨੂੰ ਹੋਰ ਕੋਈ ਕਰ ਨਹੀਂ ਸਕਦਾ, ਕਿਉਂਕਿ ਐਡੇ ਵੱਡੇ ਲੰਬੇ ਸਮੇਂ ਦੇ ਵਿੱਚ ਉਹਨਾਂ ਦੇ ਮਨ ਨੇ ਵਿਚਾਰ ਕੀਤੀ ਕਿ ਇਸ ਸੇਵਾ ਦੇ ਉੱਪਰ ਨੂੰ ਹੋਰ ਕੋਈ ਸੇਵਾ ਨਹੀਂ ਹੋ ਸਕਦੀ।
ਤਾਂ ਕਿ ਸਾਧ ਸੰਗਤ ਜੀਓ, ਉਹ ਬਾਬਾ ਜੀ ਨੇ ਇਹ ਸੇਵਾ ਕਰਕੇ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਅੱਗੇ ਵੀ ਜੋ ਛੋਟੀ ਹਿੰਦੜੀ ਹੈ, ਜੋ ਛੋਟੇ ਬੱਚੇ ਨੇ, ਸਾਡੇ ਭੈਣ ਭਰਾ ਨੇ, ਉਹਨਾਂ ਨੂੰ ਵੀ ਦੱਸਣਾ ਕੀਤਾ ਕਿ ਸੇਵਾ ਹੈ ਜੋ ਇਹ ਕਿਆ ਚੀਜ਼ ਹੈ। ਉਹ ਸੇਵਾ ਦੇ ਨਾਲ ਬਾਬਾ ਜੀ ਨੇ ਇਹ ਸਾਨੂੰ ਨੂੰ ਜੋੜਨਾ ਕੀਤਾ ਹੈ। ਭਾਵੇਂ ਦੁਖਦਾਈ ਸਮੇਂ ਦੇ ਵਿੱਚ, ਭਾਵੇਂ ਉਹਨਾਂ ਨੂੰ ਬਾਅਦ ਦੇ ਵਿੱਚ ਅਰੈਸਟ ਕਰਕੇ ਉਸ ਦਰਿੰਦਿਆਂ ਵੱਲੋਂ ਉਹਨਾਂ ਨੂੰ ਵੀ ਬਹੁਤ ਵੱਡੇ ਤਸੀਹੇ ਦਿੱਤੇ ਨੇ। ਉਹਨਾਂ ਦਾ ਸਾਰਾ ਹੀ ਪਰਿਵਾਰ ਕੋਹਲੂ ਦੇ ਵਿੱਚ ਪੀੜਿਆ, ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਭਾਵੇਂ ਜੋ ਉਹਦੇ ਮਨ ਦੀ ਕਾਮਨਾ ਸੀ, ਉਹਦੇ ਮਨ ਦੀ ਭਾਵਨਾ ਸੀ, ਉਹ ਆਪਣੇ ਮਨ ਤਨ ਦੇ ਨਾਲ ਉਹਨਾਂ ਨੇ ਬੱਚਿਆਂ ਨੂੰ ਦੁੱਧ ਪਿਲਾ ਕਰਕੇ, ਦੁੱਧ ਦੀ ਸੇਵਾ ਕਰਕੇ ਆਪਣੇ ਮਨ ਨੂੰ ਸਫਲਾ ਕੀਤਾ ਹੈ। ਇਹ ਗੁਰੂ ਪਾਤਸ਼ਾਹ ਦੀ ਇਤਿਹਾਸ ਹੈ। ਇਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਹਨਾਂ ਮਹਾਨ ਛੋਟੇ ਛੋਟੇ ਬੱਚਿਆਂ ਨੂੰ ਇਹ ਦੁੱਧ ਦੀ ਸੇਵਾ ਕਰਕੇ ਉਹਨੇ ਆਪਣੇ ਜਨਮ ਨੂੰ ਮਹਾਨ ਕੀਤਾ ਹੈ, ਆਪਣੀ ਜ਼ਿੰਦਗੀ ਨੂੰ ਮਹਾਨ ਕੀਤਾ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਆਗਿਆ ਲੈਂਦਾ ਹਾਂ। ਸੋ ਅੱਗੇ ਵਾਸਤੇ ਵੀ ਮੈਂ ਆਪਣੇ ਨਗਰ ਨਿਵਾਸੀਆਂ ਨੂੰ, ਆਪਣੀਆਂ ਸੰਗਤਾਂ ਨੂੰ, ਸੇਵਾਦਾਰਾਂ ਨੂੰ ਇਹੋ ਬੇਨਤੀ ਕਰਾਂਗਾ ਕਿ ਇਹੋ ਜਿਹੇ ਮਹਾਂਪੁਰਖਾਂ ਦੇ, ਇਹੋ ਜਿਹੇ ਸੰਤਾਂ ਮਹਾਤਮਾ ਦੇ, ਇਹੋ ਜਿਹੇ ਪੀਰਾਂ ਦੇ ਆਪਾਂ ਨੂੰ ਇਹ ਸਮਾਗਮ ਨੇ ਜੋ ਜ਼ਰੂਰ ਮਨਾਉਣੇ ਚਾਹੀਦੇ ਨੇ। ਸੋ ਅੰਤ ਦੇ ਵਿੱਚ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।